ਬਾਈ ਦਬੁਰਜੀ ਵਾਲਿਆ, ਆਹ ਕੀ ਚੱਕਰ ਜਿਹਾ ਬਣ ਗਿਆ ਯਾਰ। ਮੁੰਡਾ ਰੇਡਾਂ ਪਾਉਂਦਾ ਪਾਉਂਦਾ ਜਾਫ ਲੈਣ ਦੇ ਵਿੱਚ ਖੜ ਗਿਆ। ਇਹ ਕਬੱਡੀ ਨੂੰ ਬੜਾ ਪਿਆਰ ਕਰਦਾ ਹੈ।
ਸਟੇਜ ਦੇ ਸੱਜੇ ਹੱਥ ਆ ਗਈ ਹੈ ਔਰ ਖੱਬੇ ਹੱਥ ਟੀਮ ਜਿਹੜੀ ਮੇਰੇ ਵੀਰੋ ਬਾਪੂ ਜਸਕਰਨ ਸ਼ਾਹ ਕਬੱਡੀ ਕਲੱਬ ਕਲਿਆਣ ਸੁਖੇ ਦੀ ਟੀਮ ਹੈ। ਲਓ ਤੋਤਾ ਗੋਨਿਆਣਾ ਮੰਡੀ ਦੇ ਲਾਗੇ ਕਰਕੇ ਜੀਦਾ ਪਿੰਡ, ਆਓ ਸਾਹਮਣੇ ਮੇਰੇ ਵੀਰੋ, ਪਰ ਦਬੁਰਜੀ ਵਾਲਾ।
ਆਹ ਕੀ ਹੋ ਗਿਆ ਬਾਈ ਦਬੁਰਜੀ ਵਾਲਿਆ, ਬਾਈ ਦਬੁਰਜੀ ਵਾਲਿਆ, ਆਹ ਕੀ ਚੱਕਰ ਜਿਹਾ ਬਣ ਗਿਆ ਯਾਰ। ਮੁੰਡਾ ਰੇਡਾਂ ਪਾਉਂਦਾ ਪਾਉਂਦਾ ਜਾਫ ਲੈਣ ਦੇ ਵਿੱਚ ਖੜ ਗਿਆ। ਇਹ ਕਬੱਡੀ ਨੂੰ ਬੜਾ ਪਿਆਰ ਕਰਦਾ ਹੈ। ਲਓ ਸਾਹਮਣੇ ਕਬੱਡੀ ਤੋਤੇ ਦੀ ਹੈ, ਗਿੰਦੀ ਉੱਗੋਕਿਆਂ ਵਾਲਿਆ। ਮੁੰਡਾ ਇੰਗਲੈਂਡ ਖੇਡਿਆ, Deepdaburji ਦੇ ਐਕਸ਼ਨ। ਹੁਣ ਕਹਿੰਦੇ ਜੱਫੇ ਲਾ ਪਾਉਣਗੇ ਕਿ ਨਹੀਂ? ਆਓ ਵੇਖੋ ਤੋਤਾ ਐਕਸ਼ਨ ਕਰਨਾ ਹੁਣ, ਬਾਪੂ ਨੇ ਕਿਹਾ ਸੀ ਐਕਸ਼ਨ। ਉਹ ਭਰਾਵਾ
ਮੈਂ ਬੇਨਤੀ ਕਰਦਾ ਜੀ ਦੀਆਂ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ। ਲਓ ਕਾਲਾ ਕਹਿੰਦੇ ਨਾਥੇ ਵਾਲੀਆਂ ਇਸ ਵੇਲੇ ਰੇਡ ਪਾਉਣ ਦੇ ਲਈ ਵਧਿਆ ਹੋਇਆ ਹੈ। ਗੋਪੀ ਤਿਆਰ, ਤੇਜੀ ਤਿਆਰ, ਪਰ ਦਬੁਰਜੀ ਵਾਲਾ, ਵਾਹ ਓਏ ਦਬੁਰਜੀ ਵਾਲਾ ਦੀਪ ਹੈ, ਮਾਝੇ ਦੀ ਧਰਤੀ ਦਾ ਨੌਜਵਾਨ।
ਪੱਟੂ ਨੂੰ ਬੂਟਿਆ।
ਹਾਂਜੀ ਦੋਸਤੋ, ਤੁਸੀਂ ਵੀਡੀਓ ਦੇਖੀ, ਤੁਹਾਨੂੰ Deepdaburji ਦੀਆਂ ਰੇਡਾਂ ਤਾਂ ਅਕਸਰ ਹੀ ਸਾਰੇ ਦੇਖਦੇ ਆ, ਵਧੀਆ ਲੱਗਦੀਆਂ। ਤੁਹਾਨੂੰ Deepdaburji ਦੇ ਜੱਫੇ ਕਿਵੇਂ ਲੱਗੇ? ਮਾਝੇ ਦੇ ਚੋਬਰ ਦੇ ਬੁੱਲਾਂ 'ਤੇ ਹਮੇਸ਼ਾ ਹੀ ਹਾਸਾ ਰਹਿੰਦਾ। ਤੁਹਾਨੂੰ ਕਿਵੇਂ ਲੱਗੇ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। ਜੇਕਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਦਿਓ, ਨਾਲ ਹੀ ਬੈਲ ਦਾ ਆਈਕਨ ਦਬਾ ਦੇਣਾ। ਧੰਨਵਾਦ ਦੋਸਤੋ ਵੀਡੀਓ ਦੇਖਣ ਲਈ।